ਇਹ ਮੇਰਾ ਸੁਭਾਗ ਆ, ਕਹਿੰਦੇ ਨੇ ਮੇਰੇ ਭਾਗ ਜਾਗੇ। ਅੱਜ ਗੁਰੂ ਕਾ ਬਾਗ ਤਖਤ ਸਾਹਿਬ ਸ਼੍ਰੀ ਪਟਨਾ ਸਾਹਿਬ ਦੀ ਹਜ਼ੂਰੀ ਦੇ ਅੰਦਰ ਮੈਨੂੰ ਇਹ ਬਰਕਤ ਮਿਲੀ ਆ। ਇਹਨੂੰ ਮੈਂ ਆਪਣੀ ਕਿਸਮਤ ਕਵਾਂਗਾ, ਇਹਨੂੰ ਮੈਂ ਆਪਣੇ ਸੁਭਾਗ ਕਵਾਂਗਾ। ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਮੈਂ ਸਮਝਦਾ ਕਿ ਇਹ ਮੇਰੀ ਜ਼ਿੰਦਗੀ ਦਾ ਇੱਕ ਸੁਪਨਾ ਪੂਰਾ ਹੋਣ ਵਾਲੀ ਗੱਲ ਆ।
ਹਾਂਜੀ, ਓਕੇ। ਤੇ ਹੁਣ ਇੱਕ ਲਾਸਟ, ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਨੂੰ ਲੈ ਕੇ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ? ਐਡਾ ਬੜਾ ਦਿਨ ਹੈਗਾ।
ਸ਼ਿੱਦਤ, ਹੌਸਲਾ ਤੇ ਜਿਹੜਾ ਕਿਸੇ ਦੇ ਦੁੱਖ ਦਰਦ 'ਚ ਉਹਨਾਂ ਦੇ ਨਾਲ ਖੜਾ ਹੋਣਾ, ਇਹ ਉਹਨਾਂ ਦੀ ਸ਼ਹਾਦਤ ਜਿਹੜੀ ਸਭ ਤੋਂ ਵੱਡਾ ਸਬਕ ਹੈ ਇਸ ਪੂਰੀ ਦੁਨੀਆ ਨੂੰ, ਇਸ ਪੂਰੇ ਬ੍ਰਹਿਮੰਡ ਨੂੰ।
ਸੋ ਬਿਲਕੁਲ ਸੁਖਵਿੰਦਰ ਸਿੰਘ ਸੀ ਸਾਡੇ ਨਾਲ। ਤਸਵੀਰਾਂ ਇੱਕ ਵਾਰ ਦਿਖਾਉਣੇ ਆ ਤੁਹਾਨੂੰ ਕੈਮਰਾ ਘੁਮਾ ਕੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀ ਜੁੜੀਆਂ ਤੇ ਇਸ ਦੇ ਨਾਲ ਅਰਦਾਸ ਜਿਹੜੀ ਆ ਉਹ ਹੁਣ ਸ਼ੁਰੂ ਹੋਵੇਗੀ। ਅਰਦਾਸ ਤੋਂ ਬਾਅਦ ਜਿਹੜਾ ਆ ਨਗਰ ਕੀਰਤਨ ਜਿਹੜਾ ਚੱਲੇਗਾ। ਅਸੀਂ ਬਿਲਕੁਲ ਲਾਈਵ ਤੁਹਾਡੇ ਨਾਲ ਜੁੜੇ ਹੋਏ ਹਾਂ, ਲਾਈਵ ਹਰ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਰਵਾਂਗੇ। ਪਰ ਇੱਕ ਵਾਰ ਤੁਸੀਂ ਦੇਖੋ ਕਿ gurdwara ਗੁਰੂ ਕਾ ਬਾਗ ਵਿਖੇ ਅਸੀਂ ਮੌਜੂਦ ਆ। ਗੁਰੂ ਕਾ ਬਾਗ ਵਿਖੇ ਜਿਹੜਾ ਆ ਇਹ ਇੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਜੁਟੀਆਂ ਨੇ ਤੇ ਨਗਰ ਕੀਰਤਨ ਦੀ ਸ਼ੁਰੂਆਤ ਜਿਹੜੀ ਇੱਥੋਂ ਹੀ ਹੋਵੇਗੀ। ਆਖਿਰਕਾਰ ਤੁਸੀਂ ਤਸਵੀਰਾਂ ਖੁਦ ਦੇਖ ਸਕਦੇ ਹੋ ਕਿ ਇਹ ਮੌਕਾ ਆ, ਇਹ ਖਾਸ ਘੜੀ ਹੈ ਜਦ ਅਸੀਂ ਇਤਿਹਾਸ ਦਾ ਗਵਾਹ ਬਣਨ ਜਾ ਰਹੇ ਹਾਂ, ਇਤਿਹਾਸ ਦੀ ਉਸ ਘੜੀ ਦੇ ਗਵਾਹ ਬਣਨ ਜਾ ਰਹੇ ਹਾਂ ਜਦ ਇਹ ਨਗਰ ਕੀਰਤਨ ਦੀ ਸ਼ੁਰੂਆਤ ਹੋਣੀ ਆ। ਪਟਨਾ ਸਾਹਿਬ ਤੋਂ ਨਗਰ ਕੀਰਤਨ ਦੇ ਲਈ ਵੱਡੀ ਗਿਣਤੀ 'ਚ ਸੰਗਤਾਂ ਪੁੱਜ ਰਹੀਆਂ। ਸੁਖਵਿੰਦਰ ਸਿੰਘ ਹੁਣੇ ਜਿਹੜੇ ਪਹੁੰਚੇ ਸੀ, ਜਿਹੜੇ ਕਿ ਰੂਬਰੂ ਹੋਏ ਸੀ ਪੀਟੀਸੀ ਦੇ ਨਾਲ, ਚਰਚਾ ਕਰ ਰਹੇ ਸੀ ਇਸ ਮੁਕਾਮ ਨੂੰ ਲੈ ਕੇ, ਇਸ ਦਿਨ ਨੂੰ ਲੈ ਕੇ, ਤਾਂ ਉੱਥੇ ਹੀ ਤਮਾਮ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਮੌਜੂਦ ਨੇ। ਆਖਿਰਕਾਰ ਪੰਜਾਬ ਦੀ ਇਸ ਧਰਤੀ ਤੋਂ ਤੁਸੀਂ ਦੇਖੋ ਕਿ ਇਸ ਧਰਤੀ ਤੋਂ, ਪਟਨਾ ਸਾਹਿਬ ਦੀ ਇਸ ਧਰਤੀ ਤੋਂ ਪੰਜਾਬ ਜਿਹੜਾ ਆ ਇਹ ਨਗਰ ਕੀਰਤਨ ਪਹੁੰਚੇਗਾ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਥੋੜੀ ਦੇਰ ਦੇ ਵਿੱਚ ਜਿਹੜੇ ਨੇ ਇੱਥੇ ਦੇ ਸੀਐਮ ਨੇ ਜਿਹੜੇ ਉਹ ਵੀ ਇੱਥੇ ਪਹੁੰਚਣ ਵਾਲੇ ਨੇ। ਪਰ ਇਹ ਦੇਖੋ ਵੱਡੀ ਗਿਣਤੀ 'ਚ ਕਿਵੇਂ ਸੰਗਤਾਂ ਦਾ ਹੜ੍ਹ ਆਇਆ ਹੋਇਆ, ਕਿੰਨੀ ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਇੱਥੇ ਜਿਹੜੀਆਂ ਉਹ ਪਹੁੰਚੀਆਂ ਨੇ ਤੇ ਇਹ ਦਿਨ ਨੂੰ ਜਿਹੜਾ ਆ ਉਹ ਆਖਿਰਕਾਰ ਬਤੀਤ ਕਰ ਰਹੀ ਆ। ਇਸ ਦਿਨ ਨੂੰ ਜਿਹੜਾ ਆ ਉਹਨਾਂ ਵੱਲੋਂ ਮਨਾਇਆ ਜਾ ਰਿਹਾ। ਇਹ ਦਿਨ ਆਪਣੇ ਆਪ 'ਚ ਇੱਕ ਵੱਡਾ ਇੱਕ ਸ਼ਹਾਦਤ ਦਾ ਦਿਨ ਹੈ ਤੇ ਇਹ ਸ਼ਹਾਦਤ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਹੈ, ਹਿੰਦ ਲਈ ਸ਼ਹਾਦਤ ਦਿੱਤੀ ਆ, ਹਿੰਦੂ ਧਰਮ ਲਈ ਸ਼ਹਾਦਤ ਦਿੱਤੀ ਆ। ਇਹ ਆ ਜਿਹੜੇ ਹਰ ਇੱਕ ਉਸ ਵਿਅਕਤੀ ਲਈ ਜੋ ਉਸ ਪਰਮਾਤਮਾ ਨੂੰ ਚਾਹਣ ਵਾਲਾ ਆ, ਜੋ ਉਸ ਪਰਮਾਤਮਾ ਦੀ ਉਸਤਤ ਕਰਨੇ ਵਾਲਾ ਆ। ਸੋ ਇਹ ਦਿਹਾੜਾ ਆ ਜਿਹੜਾ ਅੱਜ ਮਨਾ ਰਿਹਾ। ਹਾਲਾਂਕਿ ਬਰਸਾਤ ਬਹੁਤ ਤੇਜ਼ ਆ, ਇਸ ਦੇ ਬਾਵਜੂਦ ਵੀ ਮੀਂਹ ਦੇ ਬਾਵਜੂਦ ਵੀ ਜਿਹੜੀਆਂ ਤਿਆਰੀਆਂ ਤੁਹਾਨੂੰ ਨਜ਼ਰ ਆ ਰਹੀਆਂ। ਇੱਕ ਵਾਰ ਗੁਰੂ ਕਾ ਬਾਗ gurdwara ਸਾਹਿਬ ਜ਼ਰੂਰ ਜਿਹੜਾ ਆ ਤੁਹਾਨੂੰ ਜਿਹੜਾ ਦਰਸ਼ਨ ਕਰਾਉਂਦੇ ਆ। ਇਹ ਉਹ ਇਤਿਹਾਸਕ ਥਾਂ ਹੈ ਜਿੱਥੇ ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਮਿਲਨ ਹੁੰਦਾ ਹੈ। ਇਹ ਉਹ ਇਤਿਹਾਸਕ ਥਾਂ ਜਿਹਦੀ ਅੱਜ ਅਸੀਂ ਤੁਹਾਡੇ ਨਾਲ ਜਿਹੜੀ ਚਰਚਾ ਕਰ ਰਹੇ ਆ ਤੇ ਇਤਿਹਾਸਕ ਥਾਂ ਹੈ। ਅੱਜ ਅਸੀਂ ਇਸ ਇਤਿਹਾਸਕ ਦਿਨ ਨੂੰ ਦੇਖ ਰਹੇ ਹਾਂ, ਇਤਿਹਾਸ ਨੂੰ ਦੇਖ ਰਹੇ ਹਾਂ ਤੇ ਇੱਥੇ ਇਸ ਦਿਨ ਨੂੰ ਦੇਖਦਿਆਂ ਹੋਇਆਂ ਹਾਲਾਂਕਿ ਸਾਡੇ ਨਾਲ ਇਸ ਸਮੇਂ ਧਾਮ ਸਾਹਿਬ ਮੌਜੂਦ ਆ, ਕਿਉਂਕਿ ਇਹ ਉਹ ਸ਼ਖਸ ਨੇ ਜਿਨ੍ਹਾਂ ਨੇ ਪੂਰੀ ਪਲੈਨਿੰਗ ਕੀਤੀ ਹੈ। ਧਾਮ ਸਾਹਿਬ, ਤੁਹਾਡੇ ਵੱਲੋਂ ਸਾਰੀ ਇਹ ਪਲੈਨਿੰਗ ਹੈਗੀ। ਹਾਲਾਂਕਿ ਅੱਜ ਪਰਮਾਤਮਾ ਵੀ ਜਿਹੜਾ ਆ ਉਹ ਕਹਿੰਦੇ ਆ ਕਿ ਹੰਝੂ ਵਹਾਉਂਦਾ ਨਜ਼ਰ ਆ ਰਿਹਾ ਇਸ ਦਿਨ ਨੂੰ ਦੇਖਦਿਆਂ ਹੋਇਆਂ। ਕਿਵੇਂ ਤੁਸੀਂ ਦੇਖ ਰਹੇ ਹੋ?
ਜੀ, ਬਹੁਤ ਅੱਛੀ ਸ਼ੁਰੂਆਤ ਹੋਈ ਹੈ ਜੀ। ਬਹੁਤ ਸਾਰੀ ਸੰਗਤ ਦਾ ਹੜ੍ਹ ਇੱਥੇ ਟੁੱਟਿਆ ਹੋਇਆ ਹੈ। ਰਾਗੀ ਸਿੰਘ ਵੀ ਦੂਰੋਂ ਦੂਰੋਂ ਤੁਹਾਡੇ ਐਸਜੀਪੀਸੀ ਦੇ ਭਾਈ ਆਏ, ਭਾਈ ਸੁਖਵਿੰਦਰ ਸਿੰਘ ਜੀ ਸਾਡੇ ਜੋ ਬਾਲੀਵੁੱਡ ਦੇ ਜੋ ਸਿੰਗਰ ਹੈਗੇ ਨੇ, ਉਹਨਾਂ ਤੁਸੀਂ ਦੇਖਿਆ ਕਿ ਬੜਾ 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 ਰੰਗ ਬਣਿਆ ਹੈਗਾ। ਬਸ ਹੁਣ ਯਾਤਰਾ ਕੁਝ ਵੇਲੇ ਬਾਅਦ, 10-15 ਮਿੰਟ ਬਾਅਦ ਜਦੋਂ ਬਾਰਿਸ਼ ਸ਼ਾਂਤ ਹੋ ਜਾਂਦੀ ਹੈ ਤੇ ਯਾਤਰਾ ਉੱਥੋਂ ਨਿਕਲੇਗੀ।
ਤੁਸੀਂ ਖਾਸ ਤੌਰ ਤੇ ਮੈਂਬਰ ਬਣਾਏ ਗਏ ਹੋ ਇਸੇ ਕਮੇਟੀ ਦੇ, ਜਿਹੜਾ ਆ ਇੱਕ ਵੱਡੀ ਜ਼ਿੰਮੇਵਾਰੀ ਤੁਹਾਨੂੰ ਜਿਹੜੀ ਦਿੱਤੀ ਗਈ ਹੈ, ਕਿਵੇਂ ਇਸ ਸਾਰੀ ਜ਼ਿੰਮੇਵਾਰੀ ਦੇਖ ਰਹੇ ਹੋ?
ਇਹ ਤੇ ਪ੍ਰਤਾਪ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਜਿਸ ਸਥਾਨ ਦੀ ਮੈਨੂੰ ਸੇਵਾ ਮਿਲੀ, ਗੁਰੂ ਤੇਗ ਬਹਾਦਰ ਮਹਾਰਾਜ ਜਿਸ ਦੀ ਸੇਵਾ ਅਸੀਂ ਕਰ ਰਹੇ ਹਾਂ, ਮੇਰੇ ਬਜ਼ੁਰਗਾਂ ਦਾ ਆਸ਼ੀਰਵਾਦ, ਜੀਐਸ ਬਾਵਾ ਸਾਹਿਬ ਜੋ ਬੰਬੇ ਦੇ ਸਾਡੇ ਮੈਂਬਰ ਹੈਗੇ ਨੇ, ਉਹਨਾਂ ਨੇ ਬੜੀ ਮਿਹਨਤ ਕੀਤੀ, ਅਣਥੱਕ ਮਿਹਨਤ ਕੀਤੀ ਮੇਰੇ ਨਾਲ। ਸਾਡੇ ਸ਼ਾਇਦ ਇਹਨਾਂ ਨੂੰ ਕੁਝ ਲੱਗਿਆ ਹੋਵੇਗਾ ਕਿ ਅਸੀਂ ਕਿਸੇ ਯੋਗ ਹੈਗੇ ਆ ਤੇ ਇਹਨਾਂ ਨੇ ਮੈਂਬਰ ਲਿਆ ਹੈ। ਮੈਂ ਅਰਦਾਸ ਕਰਾਂਗਾ, ਸੰਗਤ ਵੀ ਅਰਦਾਸ ਕਰੇ ਕਿ ਜਿਸ ਕਰਕੇ ਸਾਨੂੰ ਲਿਆ ਗਿਆ ਤੇ ਉਹ ਸਮਰੱਥਾ ਰੱਬ ਸਾਨੂੰ ਦੇਵੇ।
ਇਸ ਵਾਰ ਇੱਕ ਵੱਖਰੀ ਚੀਜ਼ ਤੁਸੀਂ ਕੀਤੀ ਆ ਕਿ ਆਮ ਅਸੀਂ ਦੇਖਦੇ ਆ ਪ੍ਰਚਾਰ ਹੁੰਦਾ ਆ, ਪਰ ਡਿਜੀਟਲੀ ਪ੍ਰਚਾਰ ਉਹ ਕਿਵੇਂ ਦਾ ਰਹਿਣ ਵਾਲਾ, ਕੀ ਖਾਸ ਰਹਿਣ ਵਾਲਾ?
ਸਮਝਿਆ ਨਹੀਂ, ਕੀ ਕਿਹਾ?
ਜਿਹੜਾ ਡਿਜੀਟਲ ਤੌਰ ਤੇ ਪ੍ਰਚਾਰ ਕਰਨਾ, ਤੁਸੀਂ ਜਿਹੜੇ ਸੋਸ਼ਲ ਮੀਡੀਆ ਇਨਫਲੂਐਂਸਰਸ ਨੂੰ ਇਕੱਠਾ ਕੀਤਾ, ਉਹ ਕਿਵੇਂ ਹੋਇਆ?
ਹਾਂ, ਅਸੀਂ ਜਿੱਥੇ ਜਿੱਥੇ ਗਏ ਤੇ ਹਰ ਇੱਕ ਨੇ ਕਿਹਾ ਕਿ ਕੁਝ ਯਾਤਰਾ ਪਹਿਲੇ ਨਿਕਲੀਆਂ ਸਨ, ਉੱਥੇ ਅਸੀਂ ਥੋੜ੍ਹੀ ਜਿਹੀ ਘਾਟ ਰਹਿ ਗਈ ਕਿ ਦੂਸਰੇ ਧਰਮਾਂ 'ਚ ਆਪਣਾ ਪ੍ਰਚਾਰ ਨਹੀਂ ਕਰ ਪਾਏ। ਫਿਰ ਅਸੀਂ ਇੱਕ ਪਲਾਨ ਬਣਾਇਆ, ਯੰਗਸਟਰਸ ਨੂੰ ਇਕੱਠਾ ਕੀਤਾ, ਯੰਗਸਟਰਸ ਨੂੰ ਅਸੀਂ ਇਕੱਠਾ ਕੀਤਾ ਤੇ ਯੰਗਸਟਰ ਨੂੰ ਅਸੀਂ ਪ੍ਰੇਰਿਆ, ਦੱਸੋ ਵੀ ਤੁਸੀਂ ਸਾਡੇ ਨਾਲ ਮਿਲ ਕੇ ਕਿਸ ਤਰ੍ਹਾਂ ਇਹ ਪ੍ਰਚਾਰ ਕਰੋਗੇ। ਤਾਂ ਫਿਰ ਇੱਕ ਇਨਫਲੂਐਂਸਰਸ ਦਾ ਆਈਡੀਆ ਆਇਆ ਜੋ ਲੇਟੈਸਟ ਜੋ ਚੱਲ ਰਿਹਾ ਹੈ। ਫਿਰ ਇਹ ਗੱਲ ਹੋਈ ਕਿ ਸਾਡੇ ਸਿੱਖ ਇਨਫਲੂਐਂਸਰ ਆਣਗੇ ਤੇ ਜ਼ਿਆਦਾ ਸਿੱਖੀ ਦੇਖਣਗੇ, ਧਰਮ ਦੀ ਗੱਲ ਕਰਨਗੇ। ਦੂਜੇ ਧਰਮਾਂ ਦੇ ਇਨਫਲੂਐਂਸਰ ਨੂੰ ਅਸੀਂ ਬੁਲਾਈਏ, ਉਹਨਾਂ ਨੂੰ ਆਪਣਾ ਇਤਿਹਾਸ ਦਿੱਤੀਏ ਤੇ ਉਹਨਾਂ ਨੂੰ ਮੋਟੀਵੇਟ ਕੀਤੇ। ਤੇ ਇਹ ਦੋ ਸ਼ਹਿਰਾਂ 'ਚ ਬੜਾ ਸਕਸੈਸਫੁਲ ਮਾਡਲ ਹੋਇਆ, ਪਟਨਾ ਤੇ ਟਾਟਾ ਨਗਰ। ਉਧਰ ਦੇ ਯੂਥ ਨੇ ਬਹੁਤ ਮਿਹਨਤ ਕੀਤੀ ਹੈ। ਮੇਰੇ ਖਿਆਲ ਨਾਲ ਇੱਥੇ ਵੀ 25 ਇਨਫਲੂਐਂਸਰ ਆਏ ਸੀ ਤੇ ਉੱਥੇ ਟਾਟਾ ਨਗਰ ਵੀ ਜਦੋਂ ਮੀਟਿੰਗ ਹੋਈ ਤੇ 30-40 ਇਨਫਲੂਐਂਸਰ ਉੱਥੇ ਵੀ ਆਏ ਸੀ। ਉਹਨਾਂ ਨੂੰ ਇਤਿਹਾਸ ਦੱਸਿਆ ਗਿਆ ਤੇ ਉਹ ਰੀਲਾਂ ਬਣਾ ਕੇ ਪਾਣਗੇ ਹੁਣ ਤੇ।
ਧਾਮ ਸਾਹਿਬ, ਪਰ ਇੱਕ ਵੱਡੀ ਗੱਲ ਇਹ ਆ ਕਿ ਵੱਖ-ਵੱਖ 8-9 ਸਟੇਟਾਂ ਤੁਸੀਂ ਜਾਣਾ ਹੈ, ਹਰ ਦੀ ਲੈਂਗੁਏਜ ਅਲੱਗ ਹੈ, ਹਰ ਤਰੀਕਾ ਅਲੱਗ ਹੈ, ਉਹਨਾਂ ਲਈ ਕੁਝ ਖਾਸ ਪ੍ਰਬੰਧ ਕੀਤੇ ਗਏ ਕਿ ਇਤਿਹਾਸ ਬਾਰੇ?
ਮੈਂ ਉਹੀ ਕਹਿ ਰਿਹਾ ਕਿ ਉੱਥੇ ਦੀ ਲੋਕਲ ਲੈਂਗੁਏਜ ਅੰਦਰ ਉੱਥੇ ਦੇ ਇਨਫਲੂਐਂਸਰ ਪਕੜੇ ਜਾਣਗੇ। ਬਾਕੀ ਅਸੀਂ ਜੋ ਦੇਣਾ ਹੈ, ਅਸੀਂ ਆਪਣਾ ਮਟੀਰੀਅਲ ਜੋ ਦੇਣਾ ਹੈ, ਉਹ ਤੇ ਅਸੀਂ ਦੇਵਾਂਗੇ ਹੀ ਦੇਵਾਂਗੇ, ਕਰਾਂਗੇ ਕਰਾਂਗੇ। ਅਸੀਂ ਸੋਸ਼ਲ ਮੀਡੀਆ ਦਾ ਜ਼ਿਆਦਾ ਕਰਕੇ ਅਸੀਂ ਉਪਯੋਗ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਇਹ ਉਹ ਥਾਂ ਹੈ ਜਿੱਥੇ ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਜੀ ਗੁਰੂ ਤੇਗ ਬਹਾਦਰ ਜੀ ਨੂੰ ਮਿਲਦੇ ਨੇ ਤੇ ਤੁਸੀਂ ਉਹ ਥਾਂ ਤੱਕ ਜਾਣਾ ਹੈ ਜਿਹੜਾ ਅੰਤਿਮ ਵਾਰ ਦੋਨੋਂ ਇੱਕ ਦੂਜੇ ਨੂੰ ਮਿਲਦੇ ਨੇ। ਕਿਵੇਂ ਦੇਖਦੇ ਹੋ ਉਸ ਥਾਂ ਨੂੰ?
ਦੇਖੋ ਜੀ, ਵਿਚਕਾਰ ਇੱਕ ਹੋਰ ਪੜਾਅ ਹੈਗਾ ਦਿੱਲੀ, ਜਿੱਥੇ ਗੁਰੂ ਮਹਾਰਾਜ ਸ਼ਹੀਦ ਹੋਏ, ਉੱਥੇ ਵੀ ਜਾਵਾਂਗੇ ਅਸੀਂ।
ਸ਼ਹੀਦ ਹੋਏ।
ਇਹੀ ਨੌ ਸਟੇਟ ਕਰ ਪਾਏ ਹਾਂ, ਸਾਡੇ ਕੋਲ ਟਾਈਮ ਘੱਟ ਸੀਗਾ, ਇਹ ਤੇ ਅਸੀਂ ਥੱਲੇ ਦੇ ਸਟੇਟਾਂ ਦੇ ਆਂਦੇ, ਉੱਪਰ ਉੱਪਰ ਦਾ ਅਸੀਂ ਈਸਟ ਔਰ ਨਾਰਥ ਤੇ ਜਾ ਰਹੇ ਹਾਂ। ਤੇ ਬੜਾ ਇਮੋਸ਼ਨਲ ਜੋ ਕਨਸੈਪਟ ਹੈ, ਬੜਾ ਇਮੋਸ਼ਨਲ ਹੈ। ਮਹਾਰਾਜ ਇੱਥੇ ਮਿਲੇ, ਆਪਣੇ ਪਿਤਾ ਜੀ ਨੂੰ ਮਿਲੇ, ਫਿਰ ਸਰੀਰ ਉਹਨਾਂ ਦੇ ਝੋਲੀ ਵਿੱਚ ਪਾਇਆ ਗਿਆ, ਸੀਸ ਪਾਇਆ ਗਿਆ। It's very emotional concept.
ਮਤਲਬ ਕਿ ਇਹ ਕਹੀਏ ਕਿ ਇੱਕ ਹੌਸਲਾ ਤਾਂ ਨਾਲ ਹੈ, ਇੱਕ ਚੜ੍ਹਦੀ ਕਲਾ ਨਾਲ ਹੈ, ਪਰ ਵੈਰਾਗ ਵੀ ਨਾਲ ਨਾਲ ਜਿਹੜਾ ਉਹ ਚੀਜ਼ ਥੱਲੇ ਗਿਆ।
ਵੈਰਾਗ ਬਿਨਾਂ, ਤੁਸੀਂ ਵੈਰਾਗ ਹੁਣ ਸੁਖਵਿੰਦਰ ਦੇ ਸ਼ਬਦ ਵਿੱਚ ਸੁਣਿਆ ਹੋਇਆ, ਬਹੁਤ ਇਸਨੇ ਗਾਇਆ, ਵੈਰਾਗ ਦੇ ਵਿੱਚ ਗਾਇਆ। ਮੈਂ ਦੇਖਿਆ ਸੀ ਜਦੋਂ ਇਹ ਗਾ ਰਿਹਾ ਸੀ ਬੰਬੇ, I was beside ਹਿਮ, ਮੈਂ ਉਹਦੇ ਨਾਲ ਸੀ। ਉਹ ਬੜਾ ਇਮੋਸ਼ਨਲ ਹੋ ਕੇ, ਮਤਲਬ ਮੈਂ ਉਸਦੀ ਨਮ ਅੱਖਾਂ ਵੀ ਦੇਖੀਆਂ, ਮੈਂ ਨਮ ਅੱਖਾਂ ਵੀ ਦੇਖੀਆਂ।
ਅੱਜ ਨਮ ਅੱਖਾਂ ਤਾਂ ਬਹੁਤ ਸਾਰਿਆਂ ਦੀਆਂ, ਕਿਉਂਕਿ ਅਸੀਂ ਇਤਿਹਾਸ ਦੇ ਗਵਾਹ ਬਣਨ ਜਾ ਰਹੇ ਹਾਂ ਤੁਹਾਡੇ ਜਾਂ ਤੁਹਾਡੀ ਮੈਨੇਜਮੈਂਟ ਦੇ ਸਦਕਾ ਸਾਰਾ ਜਿਹੜਾ।
ਵਾਹਿਗੁਰੂ। ਦੇਖੋ, ਜੋ ਪਹਿਲੇ ਜੋ ਯਾਤਰਾ ਨਿਕਲੀ ਸੀ, ਮੈਨੂੰ ਮੌਕਾ ਮਿਲਿਆ ਦੋ ਯਾਤਰਾ ਪਹਿਲੇ ਦਾ, ਉਹ ਉਹਨਾਂ ਦਾ ਜੋ ਮੰਤਵ ਜਿਹੜਾ ਅਲੱਗ ਸੀ, ਉਹ ਮੰਤਵ ਸਿੱਖਾਂ ਤੱਕ ਹੀ ਗਿਆ ਸੀ। ਜੋ ਯਾਤਰਾ ਮੈਨੂੰ ਕੋਆਰਡੀਨੇਟ ਕਰਨ ਦੀ ਮਿਲੀ 300 ਸਾਲ ਗੁਰੂ ਦੇ ਨਾਲ, ਉਹ ਸੀ ਗੁਰੂ ਮਾਨਿਓ ਗ੍ਰੰਥ। ਬਈ ਸਿੱਖਾਂ ਨੂੰ ਦੇਹਧਾਰੀ ਗੁਰੂ ਦੇ ਪਿੱਛੇ ਨਹੀਂ ਜਾਣਾ, ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਣਾ ਹੈ। ਤੇ ਇਹ ਜਿਹੜੀ ਯਾਤਰਾ ਹੈਗੀ ਹੈ, ਇਹ 140 ਕਰੋੜ, ਇਹ ਯਾਤਰਾ 140 ਕਰੋੜ ਹਿੰਦੁਸਤਾਨੀਆਂ ਲਈ ਦੱਸਣ ਲਈ ਹੈਗੀ ਹੈ ਕਿ ਭਾਈ ਇਹਦਾ ਇਤਿਹਾਸ ਕੀ ਹੈ, ਕਿਹਦੇ ਕਰਕੇ ਸਭ ਕੁਝ ਹੋਇਆ ਸੀ। ਤੇ ਇਹਦਾ ਸਪੈਕਟਰਮ ਜਿਹੜਾ ਹੈ ਦੱਸਣ ਦਾ, ਇਹ ਬਹੁਤ ਵਾਈਡ ਹੋ ਜਾਂਦਾ ਹੈ। ਦੇਖੋ, ਜਿਹੜੇ ਪ੍ਰਬੰਧਕ ਹੁੰਦੇ ਆ, ਪ੍ਰਬੰਧਕ ਵੀ ਕਿੰਨਾ ਕੁਝ ਪ੍ਰਚਾਰ ਕਰ ਸਕਦੇ। ਜਦੋਂ ਇਹ ਯਾਤਰਾ ਜਿਸ ਸਟੇਟ ਵਿੱਚ ਜਾਂਦੀ ਹੈ, ਜਿਸ ਸਿਟੀ ਜਾਂਦੀ ਹੈ, ਉਹਨਾਂ ਦਾ ਵੀ ਮੰਤਵ ਬਣ ਜਾਂਦਾ ਹੈ ਕਿ ਦੇ ਆਲਸੋ ਫਾਈਂਡ ਮੀਨਸ ਬਈ ਕਿਸ ਤਰ੍ਹਾਂ ਇਸਦਾ ਪ੍ਰਚਾਰ ਕਰੀਏ। ਅਸੀਂ ਉਹਨਾਂ ਨੂੰ ਇੱਕ ਸਟੇਜ ਦੇ ਦਿੰਦੇ ਹਾਂ, ਇੱਕ ਪ੍ਰੋਗਰਾਮ ਦੇ ਦਿੰਦੇ ਹਾਂ, ਉਹਨਾਂ ਨੂੰ ਸਾਡੇ ਨਾਲ ਰਲ ਮਿਲ ਕੇ ਇਸ ਦਾ ਪ੍ਰਚਾਰ ਕਰਨਾ ਚਾਹੀਦਾ ਹੈ। ਜਦੋਂ ਸਾਰੇ ਇਕੱਠੇ ਹੋਵਾਂਗੇ ਤੇ ਪ੍ਰਚਾਰ ਬੜੇ ਦੂਰ ਤੱਕ ਜਾਏ। ਇਕੱਲੇ ਅਸੀਂ ਕਰਾਂਗੇ ਤੇ ਪ੍ਰਚਾਰ ਥੋੜਾ ਹੋਏਗਾ, ਸਾਰੇ ਨੌ ਸਟੇਟਾਂ ਮਿਲ ਕੇ ਕਰਾਂਗੇ ਤੇ ਉਹਦੀ ਆਵਾਜ਼ ਜਿਹੜੀ ਹੈਗੀ ਹੈ, ਤੁਹਾਨੂੰ ਪਤਾ ਕਿੱਥੇ ਤੱਕ ਜਾਣੀ ਹੈ।
ਬਹੁਤ ਬਹੁਤ ਧੰਨਵਾਦ ਆ ਤੁਹਾਡਾ।
Thank you, thank you.
ਸੋ ਤਾਮ ਸਾਹਿਬ ਸੀਗੇ ਸਾਡੇ ਨਾਲ ਜਿਹੜੇ ਇਸ ਸਮੇਂ ਪੂਰੀ ਚਰਚਾ ਕਰ ਰਹੇ ਸੀ, ਕਿਉਂਕਿ ਇਹਨਾਂ ਦੀ ਬਦੌਲਤ ਇਹ ਸਾਰਾ ਪ੍ਰੋਗਰਾਮ ਜਿਹੜਾ ਤੁਸੀਂ ਅੱਜ ਦੇਖ ਰਹੇ ਹੋ ਉਲੀਕਿਆ ਗਿਆ ਹੈ। ਇੱਥੋਂ ਯਾਤਰਾ ਕੱਢਣੀ ਹੈ, ਹਰ ਇੱਕ ਸਟੇਟ 'ਚ ਜਾ ਕੇ ਸੰਪਰਕ ਇਹਨਾਂ ਨੇ ਕੀਤਾ। ਤੁਸੀਂ ਇੱਕ ਸਵਾਲ ਹੋਰ ਤਾਮ ਸਾਹਿਬ ਤੁਹਾਡੇ ਲਈ ਕਿ ਤੁਸੀਂ ਜਦ ਸੰਪਰਕ ਕੀਤਾ ਵੱਖ-ਵੱਖ ਸਟੇਟ 'ਚ ਜਾ ਕੇ, ਕਿਵੇਂ ਦਾ ਰਿਸਪੌਂਸ ਰਿਹਾ ਸਟੇਟਸ ਦਾ? ਪੰਜਾਬ ਤਾਂ ਚਲੋ ਇਹਦੇ ਨਾਲ ਜੁੜਦਾ, ਬਾਕੀਆਂ ਦਾ ਕਿਵੇਂ ਰਿਹਾ ਰਿਸਪੌਂਸ?
ਜੀ, ਹੁਣ ਤੱਕ ਅਸੀਂ ਤਿੰਨ ਸਟੇਟ ਦੇ ਵਿੱਚ ਕੋਆਰਡੀਨੇਸ਼ਨ ਮੀਟਿੰਗ ਕੀਤੀ ਹੈ। ਪਹਿਲੇ ਮੀਟਿੰਗ ਕੀਤੀ ਹੈ ਕਿ ਯਾਤਰਾ ਆਣੀ, ਉਹਨਾਂ ਨੂੰ ਦੱਸਣਾ ਕਿ ਯਾਤਰਾ ਕੀ ਹੈ, ਆਪਾਂ ਨੇ ਕੀ ਕੰਮ ਕਰਨਾ, ਤੁਸੀਂ ਕੀ ਕੰਮ ਕਰਨਾ। ਜੋ ਹੁੰਗਾਰਾ ਸਾਨੂੰ ਤਿੰਨ ਸਟੇਟ ਦੇ ਮਿਲਿਆ, ਕਮਾਲ ਦਾ ਮਿਲਿਆ ਜੀ। ਪਹਿਲੇ ਆਪਾਂ ਗਏ ਇੱਥੇ ਰਾਂਚੀ ਗਏ, ਸਾਰੇ ਝਾਰਖੰਡ ਦੇ ਜਿੰਨੇ ਗੁਰਦੁਆਰੇ ਵਾਲੇ ਹੈਗੇ ਨੇ, ਮੈਕਸਿਮਮ you can say 80-90% ਗੁਰਦੁਆਰੇ ਸਾਰੇ ਝਾਰਖੰਡ ਦੇ ਰਾਂਚੀ ਆ ਗਏ। ਉੱਥੇ ਅਸੀਂ ਗੱਲ ਕੀਤੀ, ਆਪਣਾ ਪੁਆਇੰਟ ਰੱਖਿਆ, ਉਹਨਾਂ ਨੇ ਆਪਣੇ ਪੁਆਇੰਟ ਕੀਤੇ, ਪ੍ਰਚਾਰ ਹੋਇਆ। ਫਿਰ ਆਪਾਂ ਗਏ ਕੈਲਕਟਾ, ਵੈਸਟ ਬੰਗਾਲ ਦੇ ਸਾਰੇ ਗੁਰਦੁਆਰੇ ਆ ਗਏ। ਫਿਰ ਅਸੀਂ ਗਏ ਭੁਵਨੇਸ਼ਵਰ, ਉੱਥੇ ਉੜੀਸਾ ਦੇ ਸਾਰੇ ਗੁਰਦੁਆਰੇ ਆਏ ਤੇ ਬਹੁਤ ਹੀ ਸਾਨੂੰ ਹੁੰਗਾਰਾ ਮਿਲਿਆ। ਉੱਥੇ ਮੋਟੀਵੇਟ ਅਸੀਂ ਕਰ ਸਕੀਏ, ਬਹੁਤ ਅਸੀਂ ਕਾਫੀ ਸਕਸੈਸਫੁਲ ਹੋਏ ਹਾਂ। ਹੁਣ ਅਗਲਾ ਅਸੀਂ ਜਾਵਾਂਗੇ ਯੂਪੀ, ਦਿੱਲੀ, ਉੱਤਰਾਖੰਡ ਦੌਰਾ ਕਰਾਂਗੇ। ਇਹ ਯਾਤਰਾ ਨਿਕਲ ਜਾਏਗੀ, ਫਿਰ ਅਸੀਂ ਉਸ ਸਟੇਟ ਦਾ ਦੌਰਾ ਕਰਾਂਗੇ। ਉੱਥੇ ਦੇ ਲੋਕਾਂ ਨੂੰ ਨਾਲ ਲੈ ਕੇ, ਉੱਥੇ ਦੀ ਕਮੇਟੀਆਂ, ਸਭਾ, ਸੁਸਾਇਟੀਆਂ ਨੂੰ ਨਾਲ ਲੈ ਕੇ ਕੋਸ਼ਿਸ਼ ਕਰਾਂਗੇ ਕਿ ਇਹਦਾ ਪ੍ਰਚਾਰ ਜਿਹੜਾ ਹੈ ਉਹ ਦੂਰ ਤੱਕ ਜਾਏ।
ਸੁਲਤਾਨ ਸਾਹਿਬ ਸੀਗੇ, ਸਾਡੇ ਨਾਲ ਗੱਲ ਕਰ ਰਹੇ ਸੀਗੇ। ਪਾਲਕੀ ਸਾਹਿਬ ਤਿਆਰ ਹੋ ਚੁੱਕੀ ਹੈ, ਬਰਸਾਤ ਤੇਜ਼ ਹੈ, ਬਰਸਾਤ ਤੇਜ਼ ਦੇ ਬਾਵਜੂਦ ਵੀ ਜਿਹੜਾ ਆ ਅਸੀਂ ਜਿਹੜਾ ਪੂਰਾ ਹੌਸਲਾ ਇੱਥੇ ਦਾ ਸੰਗਤ ਦਾ ਬੁਲੰਦ ਹੈ। ਬੁਲੰਦ ਹੌਸਲੇ ਦੇ ਨਾਲ ਸੰਗਤਾਂ ਜਿਹੜੀਆਂ ਨੇ ਉਹ ਆਖਿਰਕਾਰ ਇੱਥੇ ਜੁੜੀਆਂ ਨੇ ਤੇ ਇਹ ਐਡਾ ਵੱਡਾ ਹੌਸਲਾ ਜਿਹੜਾ ਨਜ਼ਰ ਆ ਰਿਹਾ ਸੰਗਤਾਂ ਦਾ। ਪਰ ਇਹ ਬਰਸਾਤ ਤੋਂ ਬਾਵਜੂਦ ਵੀ ਜਿਹੜਾ ਆ ਇਸ ਸਮੇਂ ਪਾਲਕੀ ਸਾਹਿਬ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਗੁਰੂ ਕਾ ਧਾਮ ਦੇ ਬਿਲਕੁਲ ਬਾਹਰੋਂ ਅਸੀਂ ਜਿਹੜੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ ਕਿ ਕਿਵੇਂ ਦੇ ਇੰਤਜ਼ਾਮ ਆਖਿਰਕਾਰ ਇੱਥੇ ਕੀਤੇ ਗਏ ਨੇ, ਕਿਸ ਤਰੀਕੇ ਦੇ ਇੰਤਜ਼ਾਮ ਨੇ ਤੇ ਇੰਤਜ਼ਾਮ ਸ਼ੁਰੂ ਤੋਂ ਤੁਹਾਨੂੰ ਦਿਖਾ ਰਹੇ ਹਾਂ। ਪਰ ਬਰਸਾਤ ਦੇ ਕਾਰਨ ਮੀਂਹ ਬੜਾ ਤੇਜ਼ ਆ, ਮੀਂਹ ਦੇ ਬਾਵਜੂਦ ਵੀ ਹੌਸਲੇ ਬੁਲੰਦ ਨੇ ਲੋਕਾਂ ਦੇ, ਹੌਸਲੇ ਬੁਲੰਦ ਦੇ ਬਾਵਜੂਦ ਵੀ ਜਿਹੜਾ ਆ ਇੱਥੇ ਤੁਸੀਂ ਦੇਖੋ ਕਿ ਪੂਰੀ ਤਰ੍ਹਾਂ ਹਜੇ ਇੱਥੇ ਸੰਗਤਾਂ ਦਾ ਇਹ ਠਾਠਾਂ ਮਾਰਦਾ ਇਕੱਠ ਆ, ਕਿਉਂਕਿ ਹਾਲਾਂਕਿ ਉਹ ਥਾਵਾਂ ਨੇ ਜਿੱਥੇ ਬਹੁਤ ਘੱਟ ਗਿਣਤੀ ਦੇ ਵਿੱਚ ਪੰਜਾਬ ਜਾਂ ਹੋਰ ਥਾਵਾਂ ਸੰਗਤਾਂ ਪਹੁੰਚਦੀਆਂ, ਪਰ ਫਿਰ ਵੀ ਇੱਕ ਵੱਡਾ ਤੇ ਇੱਕ ਵਿਸ਼ਾਲ ਜਿਹੜਾ ਆ ਤੁਸੀਂ ਇੱਥੇ ਇਕੱਠ ਦੇਖ ਰਹੇ ਹੋ ਤੇ ਸੰਗਤਾਂ ਦੇਖ ਰਹੇ ਹੋ ਤੇ ਤਸਵੀਰਾਂ ਜਿਹੜੀਆਂ ਤੁਸੀਂ ਇਸ ਸਮੇਂ ਇੱਥੇ ਜਿਹੜੀਆਂ gurdwara ਗੁਰੂ ਕਾ ਧਾਮ ਤੋਂ ਤੁਸੀਂ ਦੇਖ ਰਹੇ ਹੋ ਕਿ ਆਖਿਰਕਾਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਜੁੜੀਆਂ ਹੋਈਆਂ ਨੇ। ਬਰਸਾਤ ਤੇਜ਼ ਹੈ, ਬਰਸਾਤ ਦੇ ਬਾਵਜੂਦ ਵੀ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇਕੱਠੀਆਂ ਨੇ ਤੇ ਆਖਿਰਕਾਰ ਜਿਹੜਾ ਆ ਇੱਥੇ ਹੁਣ ਅਸੀਂ ਜਿਹੜਾ ਇਸ ਸਮੇਂ ਇਹ ਨਗਰ kirtan ਦਾ ਮਨਮੋਹਕ ਨਜ਼ਾਰਾ ਜਿਹੜਾ ਦੇਖ ਰਹੇ ਹਾਂ, ਨਗਰ kirtan ਆ ਜਿਹੜਾ ਇਸ ਸਮੇਂ ਦੇਖਣ ਨੂੰ ਮਿਲ ਰਿਹਾ ਆ ਇੱਥੋਂ ਪਵਿੱਤਰ ਧਰਤੀ ਤੋਂ। ਤੇ ਤੁਸੀਂ ਦੇਖੋ ਕਿ ਇਹ ਤਸਵੀਰ ਹੈ gurdwara ਗੁਰੂ ਕਾ ਧਾਮ ਦੀ। ਐਂਡਿੰਗ ਦੇ ਰਹੇ, ਐਂਡਿੰਗ ਦੇ ਰਹੇ, ਐਂਡਿੰਗ ਦੇ ਰਹੇ, ਐਂਡਿੰਗ ਦੇ ਰਹੇ। ਸੋ ਇਹ ਤਸਵੀਰਾਂ ਸੀਗੀਆਂ ਇਸ ਸਮੇਂ gurdwara ਗੁਰੂ ਕਾ ਧਾਮ ਦੀਆਂ, ਜਿਹੜੀਆਂ ਤੁਹਾਨੂੰ ਹਰ ਇੱਕ ਤਸਵੀਰ ਅਸੀਂ ਦਿਖਾ ਰਹੇ ਹਾਂ। ਤੁਹਾਡੇ ਨਾਲ ਅਸੀਂ ਜੁੜੇ ਹਾਂ ਕਿ ਕਿਸ ਤਰੀਕੇ ਨਾਲ ਆਖਿਰਕਾਰ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੀਆਂ ਨੇ। ਬਰਸਾਤ ਜਾਰੀ ਆ, ਬਰਸਾਤ ਤੋਂ ਬਾਅਦ ਨਗਰ kirtan ਦੀ ਜਿਹੜੀ ਸ਼ੁਰੂਆਤ ਹੋਵੇਗੀ।